15 ਅਗਸਤ 1947, ਆਜ਼ਾਦੀ ਦਾ ਉਹ ਦਿਹਾੜਾ ਜਦੋਂ ਭਾਰਤ ਅੰਗਰੇਜ਼ਾਂ ਦੀ ਹਕੂਮਤ ਤੋਂ ਆਜ਼ਾਦ ਹੋਇਆ ਸੀ। ਬ੍ਰਿਟਿਸ਼ ਸ਼ਾਸਨ ਤੋਂ ਭਾਰਤ ਨੂੰ ਆਜ਼ਾਦ ਕਰਾਉਣ ਵਾਲੇ ਕ੍ਰਾਂਤੀਕਾਰੀਆਂ 'ਚ ਦੁਰਗਾਵਤੀ ਬੋਰਾ ਦਾ ਵੀ ਜ਼ਿਕਰ ਨਾ ਹੋਵੇ, ਇਹ ਸੰਭਵ ਨਹੀਂ ਹੋ ਸਕਦਾ। ਦੁਰਗਾਵਤੀ ਬੋਰਾ, ਜਿਨ੍ਹਾਂ ਨੂੰ ਦੁਰਗਾ ਭਾਬੀ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ, ਦੁਰਗਾ ਭਾਬੀ ਦਾ ਸ਼ਹੀਦ ਭਗਤ ਸਿੰਘ ਦੀ ਪਤਨੀ ਬਣਨ ਦਾ ਕਿੱਸਾ ਅੱਜ ਵੀ ਮਸ਼ਹੂਰ ਹੈ। ਇਹ ਸੁਣ ਕੇ ਤੁਹਾਨੂੰ ਵੀ ਹੈਰਾਨੀ ਹੋਈ ਹੋਵੇਗੀ ਕਿ ਭਗਤ ਸਿੰਘ ਦਾ ਤਾਂ ਵਿਆਹ ਹੀ ਨਹੀਂ ਹੋਇਆ ਸੀ, ਫਿਰ ਪਤਨੀ ਤੇ ਦੁਰਗਾ ਭਾਬੀ, ਇਹ ਪੂਰੀ ਕਹਾਣੀ ਕੀ ਹੈ? ਦੁਰਗਾਵਤੀ ਬੋਰਾ, ਜਿਨ੍ਹਾਂ ਦਾ ਜਨਮ 1907 ਨੂੰ ਉੱਤਰ ਪ੍ਰਦੇਸ਼ 'ਚ ਹੋਇਆ, ਮਹਿਜ਼ 10 ਸਾਲ ਦੀ ਉਮਰ ਦੇ ਵਿੱਚ ਹੀ ਉਹਨਾਂ ਦਾ ਵਿਆਹ ਕ੍ਰਾਂਤੀਕਾਰੀ ਭਗਵਤੀ ਚਰਨ ਵੋਰਾ ਨਾਲ ਹੋ ਗਿਆ। ਆਪਣੇ ਪਤੀ ਨਾਲ ਰਹਿੰਦਿਆਂ ਉਹਨਾਂ ਨੇ ਕ੍ਰਾਂਤੀਕਾਰੀਆਂ ਦਾ ਸਾਥ ਦੇਣਾ ਸ਼ੁਰੂ ਕਰ ਦਿੱਤਾ। ਇੱਕ ਬੰਬ ਧਮਾਕੇ ਦੇ ਵਿੱਚ ਦੁਰਗਾਵਤੀ ਬੋਰਾ ਦੇ ਪਤੀ ਸ਼ਹੀਦ ਹੋ ਗਏ। ਪਤੀ ਦੀ ਮੌਤ ਮਗਰੋਂ ਦੁਰਗਾਵਤੀ ਬੋਰਾ ਲਾਹੌਰ ਦੇ ਮਹਿਲਾ ਕਾਲਜ ਦੇ ਵਿੱਚ ਹਿੰਦੀ ਦੀ ਅਧਿਆਪਕਾ ਬਣ ਗਏ। ਦੁਰਗਾਵਤੀ ਤੋਂ ਦੁਰਗਾ ਭਾਬੀ ਦਾ ਸਫ਼ਰ। ਦੁਰਗਾਵਤੀ ਨੂੰ ਸਾਥੀ ਕ੍ਰਾਂਤੀਕਾਰੀ ਦੁਰਗਾ ਭਾਬੀ ਕਹਿ ਕੇ ਬੁਲਾਉਂਦੇ ਸਨ। ਦੁਰਗਾ ਭਾਬੀ ਇੰਨੀ ਬਹਾਦਰ ਸੀ ਕਿ ਉਹ ਕ੍ਰਾਂਤੀਕਾਰੀਆਂ ਲਈ ਹਥਿਆਰਾਂ ਦੀ ਵਿਵਸਥਾ ਕਰਦੇ ਸੀ। 1930 ਸਾਈਮਨ ਕਮਿਸ਼ਨ ਦੇ ਵਿਰੋਧ ਸਮੇਂ ਕੀਤੇ ਲਾਠੀਚਾਰਜ ਦੌਰਾਨ ਜਦੋਂ ਪੰਜਾਬ ਕੇਸਰੀ ਲਾਲਾ ਲਾਜਪਤ ਰਾਏ ਸ਼ਹੀਦ ਹੋ ਗਏ ਤਾਂ ਲਾਹੌਰ 'ਚ ਕ੍ਰਾਂਤੀਕਾਰੀਆਂ ਦੀ ਬੈਠਕ ਸੱਦੀ ਗਈ। ਚੰਦਰ ਸ਼ੇਖਰ ਆਜ਼ਾਦ, ਦੁਰਗਾ ਭਾਬੀ ਸਣੇ ਸਾਰੇ ਕ੍ਰਾਂਤੀਕਾਰੀਆਂ ਨੇ ਪੁਲਿਸ ਕਮਿਸ਼ਨਰ ਲਾਰਡ ਹੈਲੀ ਦੇ ਕਤਲ ਦੀ ਯੋਜਨਾ ਬਣਾਈ। ਦੁਰਗਾ ਭਾਬੀ ਦੇ ਭਗਤ ਸਿੰਘ ਦੀ ਪਤਨੀ ਬਣਨ ਦਾ ਕਿੱਸਾ। ਅੰਗਰੇਜ਼ ਅਧਿਕਾਰੀ ਸਾਂਡਰਸ ਦੇ ਕਤਲ ਮਗਰੋਂ ਸੁਖਦੇਵ, ਭਗਤ ਸਿੰਘ ਅਤੇ ਰਾਜਗੁਰੂ ਰੂਪੋਸ਼ ਚੱਲ ਰਹੇ ਸਨ ਤੇ ਇਸੇ ਵਿਚਾਲੇ ਸੁਖਦੇਵ, ਭਗਤ ਸਿੰਘ ਅਤੇ ਰਾਜਗੁਰੂ ਨੂੰ ਲਾਹੌਰ ਤੋਂ ਬਾਹਰ ਕੱਢਣ ਲਈ ਦੁਰਗਾ ਭਾਬੀ ਸਾਹਮਣੇ ਆਈ। ਸਾਲ 1928, ਭਗਤ ਸਿੰਘ ਇੱਕ ਅਫਸਰ ਵਰਗੀ ਪੋਸ਼ਾਕ ਪਾ ਕੇ ਟਾਂਗੇ ਤੇ ਸਵਾਰ ਹੋ ਗਏ। ਉਹਨਾਂ ਦੇ ਨਾਲ ਕੀਮਤੀ ਸਾੜੀ ਅਤੇ ਉੱਚੀ ਹੀਲ 'ਚ ਦੁਰਗਾ ਭਾਬੀ ਸੀ, ਜੋ ਕਿ ਉਹਨਾਂ ਦੇ ਨਾਲ ਉਹਨਾਂ ਦੀ ਪਤਨੀ ਵਜੋਂ ਯਾਤਰਾ ਕਰ ਰਹੀ ਸੀ। ਭਗਤ ਸਿੰਘ ਦੀ ਗੋਦ 'ਚ ਦੁਰਗਾ ਭਾਬੀ ਦਾ 3 ਸਾਲਾਂ ਦਾ ਮੁੰਡਾ ਸ਼ਸ਼ੀ ਸੀ। ਉਹਨਾਂ ਦੇ ਨੌਕਰ ਦੇ ਰੂਪ ਦੇ ਵਿੱਚ ਰਾਜਗੁਰੂ ਉਹਨਾਂ ਦੇ ਨਾਲ ਸਨ। ਭਗਤ ਸਿੰਘ ਅਤੇ ਰਾਜਗੁਰੂ ਦੋਵਾਂ ਦੇ ਕੋਲ ਲੋਡਡ ਰਿਵਾਲਵਰ ਸਨ। ਇਸ ਯਾਤਰਾ ਦੇ ਲਈ ਭਗਤ ਸਿੰਘ ਦਾ ਨਾਂ ਰਣਜੀਤ ਅਤੇ ਦੁਰਗਾ ਭਾਬੀ ਦਾ ਨਾਂ ਸੁਜਾਤਾ ਰੱਖਿਆ ਗਿਆ ਸੀ।
ਭਾਰੀ ਸੁਰੱਖਿਆ ਦੇ ਬਾਵਜੂਦ ਦੁਰਗਾ ਭਾਬੀ ਅਤੇ ਭਗਤ ਸਿੰਘ ਪਤੀ ਪਤਨੀ ਬਣ ਕੇ ਲਾਹੌਰ ਤੋਂ ਕਲਕੱਤਾ ਪਹੁੰਚੇ। ਜਿਸ ਦਿਨ ਭਗਤ ਸਿੰਘ ਨੇ ਸੈਂਟਰਲ ਅਸੈਂਬਲੀ 'ਚ ਬੰਬ ਸੁੱਟਿਆ ਸੀ, ਦੁਰਗਾ ਭਾਬੀ ਖਾਸ ਤੌਰ ਤੇ ਉਹਨਾਂ ਨੂੰ ਮਿਲਣ ਦੇ ਲਈ ਦਿੱਲੀ ਆਏ ਸਨ। ਭਗਤ ਸਿੰਘ, ਸੁਖਦੇਵ ਅਤੇ ਰਾਜਗੁਰੂ ਦੀ ਸ਼ਹਾਦਤ ਤੋਂ ਬਾਅਦ ਪੁਲਿਸ ਨੇ ਦੁਰਗਾ ਭਾਬੀ ਨੂੰ ਵੀ ਗ੍ਰਿਫਤਾਰ ਕਰ ਲਿਆ, ਪਰ ਸਬੂਤ ਨਾ ਮਿਲਣ ਕਰਕੇ ਪੁਲਿਸ ਨੇ ਉਹਨਾਂ ਨੂੰ ਰਿਹਾ ਕਰ ਦਿੱਤਾ। 1999 ਨੂੰ ਦੁਰਗਾ ਭਾਬੀ ਨੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਦਿੱਤਾ।